ਪੰਜਾਬ ਦਾ ਸਭ ਤੋਂ ਮਹਿੰਗਾ ਲੁਧਿਆਣਾ ਦਾ ਲੱਡਵਾਲ ਟੋਲ ਪਲਾਜ਼ਾ ਕਿਸਾਨ ਜਥੇਬੰਦੀਆਂ ਵੱਲੋਂ ਬੀਤੇ ਦਿਨ ਤੋਂ ਮੁਫਤ ਕਰ ਦਿੱਤਾ ਗਿਆ ਹੈ ਜੋ ਸੁਣ ਲੈ ਕੇ ਕਿਸਾਨਾਂ ਨੇ ਲਗਾਤਾਰ ਮੰਗ ਕੀਤੀ ਹੈ ਕਿ ਜਾਂ ਤਾਂ ਇਸ ਨੂੰ ਬੰਦ ਕੀਤਾ ਜਾਵੇ ਜਾਂ 150 ਰੁਪਏ ਜੋ ਕਿ ਪੁਰਾਣੀ ਕੀਮਤ ਸੀ ਉਸ ਨੂੰ ਲਾਗੂ ਕੀਤਾ ਜਾਏ ਕਿਸਾਨ ਆਗੂ ਨੇ ਕਿਹਾ ਹੈ ਕਿ ਪੰਜਾਬ ਦਾ ਇਹ ਸਭ ਤੋਂ ਮਹਿੰਗਾ ਟੋਲ ਪਲਾਜ਼ਾ ਤੇ ਪਹਿਲਾਂ ਹੀ ਆਪਣੀ ਮਿਆਦ ਖਤਮ ਕਰ ਚੁੱਕਿਆ ਹੈ ਪਰ ਕੁਝ ਲੀਟਰਾਂ ਦੀ ਸ਼ੈਤ ਇਸ ਨੂੰ ਚਲਾਇਆ ਜਾ ਰਿਹਾ ਕਿਉਂਕਿ ਉਹਨਾਂ ਨੂੰ ਹਿੱਸਾ ਮਿਲ ਰਿਹਾ ਕਿਸਾਨ ਆਗੂਆਂ ਵੱਲੋਂ ਅੱਜ ਵੀ ਇੱਕ ਮੰਗ ਪੱਤਰ ਤਿਆਰ ਕੀਤਾ ਗਿਆ ਜੋ ਕਿ ਪ੍ਰਸ਼ਾਸਨਿਕ ਅਫਸਰਾਂ ਨੂੰ ਸੌਂਪਿਆ ਜਾ ਰਿਹਾ ਹੈ ਉਹਨਾਂ ਨੇ ਕਿਹਾ ਕਿ ਇਸ ਵਿੱਚ ਮੁੱਖ ਤਿੰ ₹150 24 ਘੰਟੇ ਲਈ ਕੀਤੇ ਜਾਣ ਇਸ ਤੋਂ ਇਲਾਵਾ ਜੋ ਨੇੜੇ ਚਾਰੇ ਲੋਕ ਰਹਿੰਦੇ ਨੇ ਉਹਨਾਂ ਲਈ ਇਹ ਮੁਫਤ ਕੀਤਾ ਜਾਵੇ ਇਸ ਤੋਂ ਇਲਾਵਾ ਨੇ ਕਿਹਾ ਕਿ ਸਭ ਤੋਂ ਅਹਿਮ ਮੰਗ ਜੇ ਤੇ ਸਟਾਫ ਰੱਖਿਆ ਗਿਆ ਉਹ ਪੰਜਾਬ ਦਾ ਰੱਖਿਆ ਜਾਵੇ ਆਪਾਂ ਕੱਲ 11:30 ਵਜੇ ਟੋਲ ਫ੍ਰੀ ਕਰਤਾ ਸੀਗਾ ਅੱਜ ਦੂਜਾ ਦਿਨ ਸ਼ੁਰੂ ਹੋ ਗਿਆ ਇਹਦਾ ਤੇ ਜਿਹੜੇ ਐਨ ਐਚ ਦੇ ਅਧਿਕਾਰੀ ਨੇ ਉਹਨਾਂ ਨਾਲ ਗੱਲਬਾਤ ਨਹੀਂ ਕੋਈ ਹੋਈ ਲੋਕਲ ਪ੍ਰਸ਼ਾਸਨ ਦੇ ਥਰੂ ਡੀ ਸੀ ਸਾਹਿਬ ਨੂੰ ਪਤਾ ਲੱਗਿਆ ਵੀ ਡੀ ਸੀ ਸਾਹਿਬ ਆ ਰਹੇ ਨੇ ਔਰ ਉਹ ਕਹਿੰਦੇ ਨੇ ਵੀ ਆਪਣਾ ਮੰਗ ਪੱਤਰ ਇੱਕ ਵਾਰੀ ਦਿਓ ਜਿਹੜਾ ਅਸੀਂ ਐਨਐਚਏ ਨਾਲ ਗੱਲ ਕਰ ਸਕੀਏ ਵੀ ਤੁਹਾਡੀਆਂ ਮੰਗਾਂ ਕੀ ਨੇ ਉਹ ਅਸੀਂ ਮੰਗ ਪੱਤਰ ਬਣਵਾ ਲਿਆ ਵਾ ਤੇ ਹੁਣ ਡੀਸੀ ਸਾਹਿਬ ਥੋੜੀ ਦੇਰ ਤੇ ਇੱਥੇ ਆਉਣਗੇ ਤੁਹਾਡੇ ਪੱਤਰਕਾਰਾਂ ਦੇ ਸਾਹਮਣੇ ਅਸੀਂ ਉਹਨਾਂ ਨੂੰ ਜਿਹੜਾ ਮੰਗ ਪੱਤਰ ਆਪਣਾ ਹੀ ਦਿਆਂਗੇ ਮੰਗਾਂ ਕੀ ਆ ਮੰਗਾ ਇੱਕ ਤੇ ਹੈਗਾ ਜੀ ਜਿਵੇਂ ਮੰਨ ਲਓ 150 ਰੁਪਏ ਦੀ ਪਰਚੀ ਕਰ ਦਿਓ ਜਿੰਨਾ ਟੋਲ ਵਧਿਆ ਉਹ ਘਟਾ ਕੇ 150 ਦੀ ਪਰਚੀ ਕਰ ਦਿਓ 24 ਘੰਟੇ ਹੋ ਜਾਣਾ 24 ਘੰਟੇ ਚ ਬੰਦਾ ਜਿੰਨੀ ਵਾਰੀ ਮਰਜ਼ੀ ਆਵੇ ਜਾਵੇ ਨੰਬਰ 2 ਤੇ ਇਸੇ ਤਰ੍ਹਾਂ ਜਿਹੜੇ ਵੱਡੇ ਵਹੀਕਲ ਨੇ ਉਹਨਾਂ ਦੀ ਵੀ ਸੈਟਿੰਗ ਇਸੇ ਤਰ੍ਹਾਂ ਕੀਤੀ ਜਾਵੇ। ਉਸ ਤੋਂ ਬਾਅਦ ਨੰਬਰ 2 ਜਿਹੜੀ ਆਪਣੀ 1 ਮਹੀਨਾਵਾਰ ਪਾਸ ਬਣਦਾ ਉਹ 170 ਰੁਪਏ ਦੇ ਵਿੱਚ ਮਹੀਨਾਵਾਰ ਪਾਸ ਬਣਾਇਆ ਜਾਵੇ। ਜਿਹੜਾ 20 ਕਿਲੋਮੀਟਰ ਦਾ ਏਰੀਆ ਜਿਹੜਾ ਐਨ ਐਚ ਏ ਅਥਾਰਟੀ ਦਾ 11 ਨੰਬਰ ਪੈਰਾ ਵਾ ਉਹਦੇ ਮੁਤਾਬਕ ਇਹ ਫ੍ਰੀ ਕੀਤਾ ਜਾਵੇ। ਨੰਬਰ 3 ਤੇ ਇੱਥੇ ਲੈਟਰਿੰਗ ਬਾਥਰੂਮ ਜਾਂ ਹੋਰ ਜਿਹੜੇ ਸਿਸਟਮ ਨਹੀਂ ਹੈਗੇ ਇਹਨਾਂ ਕੋ ਲੇਟਾ ਏ ਰੋਡ ਦੇ ਵਿੱਚ ਟੋਏ ਟ੍ਰੇਨ ਸਿਸਟਮ ਇਹਨਾਂ ਦਾ ਇਹਨੂੰ ਸਹੀ ਸਾਰੇ ਨੂੰ ਸਹੀ ਕੀਤਾ ਜਾਵੇ ਇਹ ਤਿੰਨ ਕਿ ਚਾਰ ਮੰਗਾਂ ਨੇ ਇੱਕ ਮੰਗ ਸਭ ਤੋਂ ਜ਼ਰੂਰੀ ਆ ਵੀ ਜਿੰਨੇ ਪੰਜਾਬ ਦੇ ਟੋਲ ਪਲਾਜੇ ਨੇ ਇਹਨਾਂ ਵਿੱਚ ਪੰਜਾਬ ਦੇ ਲੜਕੇ ਲੜਕੀਆਂ ਨੂੰ ਰੱਖਿਆ ਜਾਵੇ ਜਿਹੜੇ ਪੰਜਾਬੀ ਨੂੰ ਜਾਣਦੇ ਹੋਣ ਕਈ ਵਾਰੀ ਕਾਰਡ ਫੜਾਈ ਦਾ ਤੱਕ ਉਹ ਲੜਾਈ ਸ਼ੁਰੂ ਹੋ ਜਾਂਦੀ ਇਹਨਾਂ ਨੂੰ ਪੰਜਾਬੀ ਨਹੀਂ ਪੜ੍ਹਨੀ ਆਉਦੀ ਇਸ ਕਰਕੇ ਜਿੰਨੇ ਵੀ ਪੰਜਾਬ ਦੇ ਟੋਲ ਪਲਾਜੇ ਆ ਉੱਤੇ ਪੰਜਾਬੀ ਮੁੰਡਿਆਂ ਨੂੰ ਪਹਿਲ ਦਿੱਤੀ ਜਾਵੇ ਉਹਨਾਂ ਨੂੰ ਹੀ ਰੱਖਿਆ ਜਾਵੇ ਪੰਜਾਬੀ ਲੜਕੀਆਂ ਨੂੰ ਪਹਿਲ ਦਿੱਤੀ ਜਾਵੇ ਉਹਨਾਂ ਨੂੰ ਰੱਖਿਆ ਜਾਵੇ ਭਾਡੇ ਇੱਥੇ ਨਾਲ ਕਈ ਸਾਥੀ ਬੈਠੇ ਹੋ ਕਿ ਇਹਦਾ ਟਾਈਮ 2 ਸਾਲ ਪਹਿਲਾਂ ਪੂਰਾ ਹੋਇਆ ਹੋਇਆ। ਹਾਂ ਇਹ ਸਾਨੂੰ ਪਤਾ ਵੀ 2 ਸਾਲ ਪਹਿਲਾਂ ਟਾਈਮ ਪੂਰਾ ਆਇਆ ਫਿਰ ਇਹਨਾਂ ਨੇ ਕਰੋਨਾ ਤੇ ਜਿਹੜਾ ਦਿੱਲੀ ਸ਼ਹਿਰ ਚੱਲਿਆ ਉਹਦਾ 1 ਸਾਲ ਲਿਆ ਸੀ। ਇਹ ਸਾਡਾ 1 ਸਾਲ ਖਰਾਬ ਕਰਤਾ। ਹੁਣ 1 ਸਾਲ ਹੋ ਗਿਆ ਨਿਆਜ਼ ਜੀ ਚੱਲ ਰਿਹਾ। 10 ਮਈ ਨੂੰ ਇਹਦੀ ਮਨਿਆਦ ਪੂਰੀ ਹੋ ਗਈ ਆ ਅਖਬਾਰ ਦੇ ਹਿਸਾਬ ਨਾਲ। 11 ਤਰੀਕ ਨੂੰ ਟੈਂਡਰ ਲੱਗਣਾ ਸੀ ਨਹੀਂ ਲੱਗਿਆ ਦਾ ਕੋਈ। ਇਹਦੇ ਕੋਈ ਕੰਪਨੀ ਟੈਂਡਰ ਲਾਉਣੀ ਨਹੀਂ ਆਈ। ਇਹਦਾ ਮਤਲਬ ਅਨਲੀਗਲ ਤਾਂ ਨਹੀਂ ਆਏ। ਉਈ ਨਾ ਕੋਈ ਕੋਈ ਨਾ ਕੋਈ ਦੇਦੇ ਪਿੱਛੇ ਰਾਤ ਛੁਪਿਆ ਔਰ ਕਿੰਨੇ ਇੱਕ ਵੱਡਾ ਗਵਨ ਆ ਇਹ ਸਾਹਮਣੇ ਆ ਜੂਗਾ ਜੇ ਅਗਰ ਪ੍ਰਸ਼ਾਸਨ ਚਾਵੇ ਤਾਂ ਗਵਨ ਸਾਹਮਣੇ ਆ ਸਕਦਾ ਕਿਹੜੇ ਕਿਹੜੇ ਲੀਡਰਾਂ ਦੀ ਮਿਲੀ ਭੁਗਤਣਾ ਕਰਕੇ ਅੱਜ ਜਿਹੜੀਆਂ ਲੋਕਾਂ ਦੀਆਂ ਜੇਬਾਂ ਨੇ ਉਹ ਕਟੀਆਂ ਜਾ ਰਹੀਆਂ ਨੇ ਇਹਦੇ ਵਿੱਚ ਵੱਡੇ ਐਮਪੀ ਐਮਐਲਏ ਦਾ ਹੱਥ ਹੈਗਾ ਵਾ ਜੀ ਬਹੁਤ ਵੀ ਲੱਗਦਾ ਅਧਿਕਾਰੀਆਂ ਦੀ ਵੇਟ ਕੀਤੀ ਜਾ ਰਹੀ ਹੈ ਬਿਲਕੁਲ ਜੀ ਅਸੀਂ ਵੇਟ ਕਰ ਰਹੇ ਹਾਂ ਆਪਣਾ ਕੰਮ ਤੇ ਚਲਾ ਨਹੀਂ ਲੱਗੇ ਆ ਤੇ ਨਾਲ ਨਾਲ ਅਸੀਂ ਜਿਹੜੀ ਅਧਿਕਾਰੀਆਂ ਦੀ ਵੇਟ ਆ ਔਰ ਮੈਂ ਇੱਕ ਬੇਨਤੀ ਕਰੂੰਗਾ ਪ੍ਰੈਸ ਨੂੰ ਕਿ ਅਸੀਂ ਸਾਰਾ ਕੁਝ ਕਰਕੇ ਸ਼ਾਮ ਨੂੰ 4:00 ਵਜੇ ਇੱਕ ਪੀਸੀ ਕਰਾਂਗੇ ਅਗਲਾ ਰਣਨੀਤੀ ਦੇਣ ਦੇ ਲਈ ਕੱਲ ਤੋਂ ਵੀ ਇੱਕ ਜੇ ਲੰਬਾ ਚੱਲੂਗਾ ਤਾਂ ਅਸੀਂ ਇਸੇ ਤਰ੍ਹਾਂ ਹੀ ਸ਼ਾਮ ਦੇ 4:00 ਵਜੇ ਪੀਸੀ ਕਰਾਂਗੇ ਮੈਂ ਸੁਖਦੇਵ ਸਿੰਘ ਮੰਗਲੀ ਹਲਕਾ ਇੰਚਾਰਜ ਸਾਨੀ ਬਾੜਾ ਔਰ ਕੋਰ ਕਮੇਟੀ ਮੈਂਬਰ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਪੰਜਾਬ ਜਿਸ ਦੇ ਰਾਸ਼ਟਰੀ ਪ੍ਰਧਾਨ ਸਦਾ ਮਨਜੀਤ ਸਿੰਘ ਜੀ ਘਮਾਣਾ ਔਰ ਪੰਜਾਬ ਪ੍ਰਧਾਨ ਸਦਾ ਦਰਵਾਜ ਸਿੰਘ ਜੀ ਗੱਲ ਨੇ ਅੱਜ ਸਾਥ ਦੂਜੇ ਦਿਨ ਵੀ ਤਸਨਾ ਰਾਤ ਵੀ ਇੱਥੇ ਹੀ ਕੱਟੀ ਹੈ ਕੱਲ ਦੇ ਤੁਸੀਂ ਬੈਠੇ ਹੋ ਕੀ ਲੱਗਦਾ ਕੋਈ ਗਲਵਤ ਹੋਈ ਹੈ ਦੇਖੋ ਜਿਹੜੇ ਪ੍ਰਸ਼ਾਸਨ ਵੱਲੋਂ ਜਿਹੜੇ ਆ ਕੁਝ ਅਧਿਕਾਰੀ ਭੇਜੇ ਗਏ ਜਿਨ੍ਹਾਂ ਨੇ ਆ ਕੇ ਸਾਨੂੰ ਪੁੱਛਿਆ ਕਿ ਤੁਹਾਡੀਆਂ ਮੰਗਾਂ ਕੀ ਨੇ ਔਰ ਅਸੀਂ ਜਿਹੜਾ ਉਹਨਾਂ ਦਾ ਮੰਗਾਂ ਅੱਜ ਜਿਹੜੀਆਂ ਸਾਡੀਆਂ ਲਿਖਤੀ ਰੂਪ ਦੇ ਵਿੱਚ ਬਣਾ ਲੀਆਂ ਪਹਿਲਾਂ ਵੀ ਇਹਨਾਂ ਨੂੰ ਮੰਗ ਪੱਤਰ ਦਿੱਤੇ ਨੇ ਅਥਾਰਟੀ ਨੂੰ ਪਰ ਇਹ ਕੀ ਕਰਦੇ ਨੇ ਮੰਗ ਪੱਤਾ ਲੈ ਲੈਂਦੇ ਨੇ ਚਾਹੇ ਡੀਸੀ ਦਫ਼ਤਰ ਆ ਚਾਹੇ ਹੋਰ ਆ ਮੰਗ ਪੱਤਰ ਨੂੰ ਰਜਿਸਟਰਡ ਨਹੀਂ ਕਰਦੇ ਨਾ ਕੋ ਉਹਦਾ ਨੰਬਰ ਦਿੰਦੇ ਨੇ ਉਹਨੂੰ ਰੱਦੀ ਵਾਲੀ ਸਾਤੋਂ ਫੜਦੇ ਨੇ ਰੱਦੀ ਵਾਲੀ ਟੋਕਰੀ 'ਚ ਛੱਡ ਦਿੰਦੇ ਨੇ ਹੁਣ ਕਹਿੰਦੇ ਨੇ ਜੀ ਕੋਈ ਗੱਲ ਨਹੀਂ ਨਵੇਂ ਸਿਰੇੋਂ ਦੇ ਦੋ ਔਰ ਨਵੇਂ ਸਿਰੇੋਂ ਵੀ ਅੱਜ ਦੇ ਦਿੱਤੇ ਜਾਣਗੇ ਮੰਗਾ ਕੀ ਹੈ ਮੰਗਾ ਸਾਡੀਆਂ ਇਹ ਆ ਜੀ ਇਹ ਜਿਹੜਾ ਟੋਲ ਪਲਾਜਾ ਬਹੁਤ ਜ਼ਿਆਦਾ ਮਹਿੰਗਾ ਕਰ ਦਿੰਦਾ ਇਹਨਾਂ ਨੇ ਔਰ ਇਹਦਾ ਜਿਹੜਾ ਇੰਨਾ ਭਾਰ ਆ ਇਹ ਨਾਲ ਜਾਂਦਾ ਚੱਲ ਨਹੀਂ ਸਕਦੀ ਜੀ ਇਹਨਾਂ ਨੇ ਤਾਂ ਲੁੱਟਣਾ ਲਿਆ ਹੋਇਆ ਬਾਕੀ ਵੀ ਸਟੇਟਾਂ ਨੇ ਦੇਸ਼ ਦੇ ਵਿੱਚ ਇੱਕ ਕਾਨੂੰਨ ਦੀ ਗੱਲ ਹੋਣੀ ਚਾਹੀਦੀ ਆ ਬਾਕੀ ਸਟੇਟਾਂ ਦੇ ਨਾਲ ਇਹਨਾਂ ਨੂੰ ਕੰਪੇਅਰ ਕਰਕੇ ਦੇਖੋ ਅਸੀਂ ਕਿੱਥੇ ਖੜੇ ਆ ਹਿਮਾਚਲ ਦੇ ਵਿੱਚ ਉੱਥੇ ਦੇ ਜਿਹੜੇ ਹੈਗੇ ਨੇ ਵਸਦੇ ਉਹਨਾਂ ਦੇ ਲਈ ਕੋਈ ਟੋਲ ਟੈਕਸ ਨਹੀਂ ਹੈਗਾ ਜਿਹੜੇ ਆਊਟ ਸਟੇਟ ਤੋਂ ਦੂਸਰੀਆਂ ਸਟੇਟਾਂ ਤੋਂ ਆਉਂਦੇ ਨੇ ਉਹਨਾਂ ਲਈ 50 ਰੁਪਏ ਪਹਿਲਾਂ 20 ਰੁਪਏ ਦੀ ਪਰਚੀ ਹੋਇਆ ਕਰਦੀ ਸੀ ਹੁਣ ਵੇਖੋ 40-50 ਰੁਪਏ ਦੀ ਹੋਊਗੀ ਇੱਕ ਵਾਰੀ ਤੁਸੀਂ ਹਿਮਾਚਲ ਦੇ ਵਿੱਚ ਐਂਟਰੀ ਮਾਰ ਲਓ ਸਾਰਾ ਹਿਮਾਚਲ ਘੁੰਮ ਲਓ ਕੋਈ ਨਹੀਂ ਪੁੱਛਦਾ ਉਹ ਇੱਥੇ ਸਾਡੇ ਕੀ ਆ ਤੁਸੀਂ ਅੰਬਾਲਾ ਤੋਂ ਲੈ ਕੇ ਤੁਸੀਂ ਇੱਧਰ ਨੂੰ ਚੱਲ ਪੋ ਪੰਜਾਬ ਵਾਲੇ ਪਾਸੇ ਨੂੰ ਕਿੰਨੇ ਟੋਲ ਪਲਾਜੇ ਆਉਂਦੇ ਨੇ ਇਸ ਮੇਨ ਰੋਡ ਤੇ ਜਿਹੜਾ NH1 ਤੇ ਤਾਂ ਦੇਖੋ ਤੁਸੀਂ ਜਿਹੜੇ ਦੂਜੇ ਰੋਡ ਆ ਜਿਹੜੇ ਸਟੇਟ ਰੋਡ ਨੇ ਜਿਹੜੇ ਸਾਡੇ ਅਗੇ ਨੇ ਉਹਨਾਂ ਦੇ ਉੱਤੇ ਕਿੰਨੇ ਇਹਨਾਂ ਨੇ ਟੋਲ ਚਾਹੇ ਉਹ ਕਰਾਲੀ ਵਾਲਾ ਵਾ ਬਹਿਰਾਮ ਵਾਲਾ ਟੋਲ ਪਲਾਜਾ ਚਾਹੇ ਜਗਰਮ ਵਾਲੀ ਸਾਈਡ ਨੂੰ ਚੱਲ ਜਾਓ ਪਟਿਆਲਾ ਵਾਲੀ ਸਾਈਡ ਜਿੱਧਰ ਨੂੰ ਮਰਜ਼ੀ ਚੱਲੋ ਟੋਲੀ ਟੋਲ ਲਾਏ ਪਏ ਆ ਜਿਹੜਾ 60 ਕਿਲੋਮੀਟਰ ਵਾਲਾ ਉਹ ਵੀ ਉਹਦੀਆਂ ਵੀ ਕਾਨੂੰਨ ਦੀਆਂ ਨੇ ਧੱਜੀਆਂ ੜਾਈਆਂ ਪਈਆਂ ਜਿਹੜਾ 20 ਕਿਲੋਮੀਟਰ ਦੇ ਦੈਰੇ ਦੇ ਵਿੱਚ ਨਹੀਂ ਕਿਸੇ ਨੂੰ ਟੋਲ ਲੱਗਣਾ ਉਹ ਉਹਦੋਂ ਵੀ ਇਹ ਨਹੀਂ ਮੰਨਦੇ ਜਿਹੜਾ ਪਾਸ ਬਣਾਉਂਦੇ ਆ ਉਹ ਵੀ ਇਹ ਨਹੀਂ ਬਣਾਉਂਦੇਗੇ ਔਰ ਸਾਨੂੰ ਤਾਂ ਇੱਥੋਂ ਤੱਕ ਪਤਾ ਲੱਗਾ ਕਿ ਇਸ ਟੋਲ ਬਲਾਜੇ ਦੀ ਮਨਿਆਦ ਆ ਜਿਹੜੀ 2 ਮਹੀਨੇ 2 ਸਾਲ ਪਹਿਲਾਂ ਜਿਹੜੀ ਖਤਮ ਹੋ ਚੁੱਕੀ ਆ ਸੋ ਹੋ ਸਕਦਾ ਇਹ ਕੇਂਦਰੀ ਜਿਹੜੇ ਮੰਤਰੀ ਨੇ ਇਹਨਾਂ ਦੀ ਮਿਲੀ ਭੁਗਤ ਦੇ ਨਾਲ ਬਾਰੋ-ਬਾਰੀ ਇਹ ਜਿਹੜਾ ਪੈਸਾ ਇਹਨਾਂ ਤੋਂ ਲੈ ਕੇ ਜਿਹੜੀ ਬੀਜੇਪੀ ਸਰਕਾਰ ਆ ਮੈਨੂੰ ਲੱਗਦਾ ਕਿਤੇ ਪਾਰਟੀ ਫੰਡੇ ਜਮ੍ਹਾਂ ਕਰੀ ਜਾਂਦੇ ਹੁਣ ਇਲੈਕਸ਼ਨ ਦੇ ਵਿੱਚ ਜਿਹੜੀਆਂ ਐਡ ਐਡੀਆਂ ਰੈਲੀਆਂ ਦੱਸਣ ਇਹ ਕਿੱਥੋਂ ਆਂਦਾ ਪੈਸਾ ਕਿੱਥੋਂ ਆਂਦਾ ਇਹਨਾਂ ਨੂੰ ਪੈਸਾ ਮਸ਼ੀਨਾਂ ਲੱਗੀਆਂ ਹੋਈਆਂ ਇਹਨਾਂ ਦੇ ਨਾਲ ਕੋਲ ਸਹਾਇਕ ਪਾਰਟੀਆਂ ਜਿਹੜੀਆਂ ਇਹ ਨਾ ਚਾਹੇ ਦੂਜੀਆਂ ਨੇ ਕਿਤੋਂ ਆਂਦਾ ਪੈਸਾ ਇਸੇ ਜਰੀਏ ਮੰਗ ਇਹ ਆਹੀ ਕਰਾਪਸ਼ਨ ਹੁੰਦੀ ਐ ਇਹਨਾਂ ਦੀ ਇਹਦੇ ਜਰੀਏ ਪੈਸਾ ਇਹ ਇਕੱਠਾ ਕਰਦੇ ਨੇ ਕਿਤੇ ਇਹ ਜਿਹੜਾ 70 ਰੁਪਏ ਤੋਂ ਸ਼ੁਰੂ ਹੋਇਆ ਸੀ ਅੱਜ ਕਿੰਨੇ ਨੂੰ ਆ ਇੱਕ ਵਾਰੀ ਲੰਘ ਜਾਓ ਤੁਸੀਂ 220 ਰੁਪਏ ਲੈਂਦੇ ਨੇ ਵਾਪਸ ਆ ਜਾਓ 220 ਰੁਪਏ ਫੇਰ ਲੈਂਦੇ ਨੇ ਜੇ ਕਿਸੇ ਕੋਲੇ ਫਾਸਟ ਟੈਗ ਨਹੀਂ ਲੱਗਿਆ ਹੁੰਦਾ ਇਹ ਫੇਰ 440 ਰੁਪਏ ਇੱਕ ਬੱਸੋਂ ਲੈਂਦੇ ਨੇ 440 ਦੂਜੀ ਬੱਸੋਂ ਤੁਸੀਂ ਦੱਸੋ ਜਿਹੜਾ ਫਲੋਰ ਬੰਦੇ ਨੇ ਫਲੋਰ ਤੋਂ ਜਾਣਾ ਲੁਧਿਆਣੇ ਨੂੰ ਉਹ ਆ 150 ਰੁਪਏ ਦਾ ਟੇਲ ਲੱਗਦਾ 880 ਰੁਪਏ ਇਹ ਲੈਂਦੇ ਨੇ ਜੇ ਕੋਈ ਬੰਦਾ ਬਿਮਾਰ ਹੋ ਜਾਵੇ ਬੰਦਾ ਕੀ ਕਰਦਾ ਕਿਸੇ ਕੋਲੇ ਆਪਣੀ ਗੱਡੀ ਪੀਂਦੇ ਆਂਡੀਆਂ ਗਵਾਂਡੀਆਂ ਦੀ ਗੱਡੀ ਫਟਦਾ ਉਹ ਕਹਿੰਦਾ ਚੱਲ ਯਾਰ ਇਹਨੂੰ ਮੈਂ ਦਵਾਈ ਦਵਾ ਲਿਆਵਾ ਜਦੋਂ ਮਾਤਾ ਬਿਮਾਰਾ ਕਿਸੇ ਦਾ ਬਾਪੂ ਮਾਰਾ ਕਿਸੇ ਦੀ ਘਰ ਵਾਲੀ ਇਹਦਾ ਬੱਚਾ ਬਿਮਾਰਾ ਉਹਦੇ ਵਿਚਾਰੇ ਕੋਲੇ ਆਪ ਦਾ ਕਈ ਵਾਰੀ ਐਮਰਜੈਂਸੀ ਆ ਜਾਂਦੀ ਆਪ ਦੀ ਜੇਬ ਦੇ ਵਿੱਚ ਦਵਾਈ ਜਾਣ ਦੌਣ ਯੋਗਾ ਦਾ ਪੈਸਾ ਨਹੀਂ ਹੁੰਦਾ ਉਹ 880 ਰੁਪਏ ਇਹਨਾਂ ਦਾ ਟਿੱਡ ਕਿਉਂ ਭਰੇ ਵੀ ਦੱਸੋ ਇਹ ਜਿੰਮੇਤ ਲੁੱਟ ਹੈਗੀ ਹੈਗਾ ਪੰਜਾਬ ਦੀ ਕਿ ਨਹੀਂ ਕਿਸਾਨੀ ਯੂਨੀਅਨ ਨਾਲੋਂ ਜਿਹੜਾ ਉਹ ਧਰਨਾ ਲਾਇਆ ਗਿਆ ਟੋਲ ਪਲਾਜ਼ਾ ਤੇ ਕਈ ਵਾਰ ਬੰਦ ਕੀਤੇ ਗਏ ਪਰ ਬਾਅਦ ਦੇ ਵਿੱਚ ਕਿਸਾਨਾਂ ਨੂੰ ਦੋਲ ਬਲਾ ਦੇ ਮੁਕਤ ਕਰ ਦਿੱਤੇਗੇ ਕਾਰਡ ਬਣਾ ਦੇਤੇਗੇ ਉਸ ਤੋਂ ਬਾਅਦ ਕਿਸਾਨ ਪਿੱਛੇ हट ਗਏ ਅੱਜ ਕੀ ਕੀ ਤੁਹਾਡਾ ਮਸਲਾ ਹੈਗਾ ਕੀ ਹੱਲ ਹੋਊਗਾ ਲੋਕਾਂ ਨੂੰ ਆਮ ਲੋਕਾਂ ਨੂੰ ਪਛਰਾਵਦ ਮਿਲੂਗੀ ਕਿ ਨਹੀਂ ਦੇਖੋ ਕਿਸਾਨ ਜੱਥੇਬੰਦੀਆਂ ਦੇ ਤੁਹਾਡੀ ਗੱਲ ਸਹੀ ਆ ਸاسي ਲੰਘ ਜਾਂਦੇ ਆ ਸਾਡੇ ਕਾਰਡ ਬਣਿਆ ਹੋਇਆ ਸੀ ਲੰਘ ਜਾਂਦੇ ਆ ਪਰ ਜਨਤਾ ਕਿੱਥੇ ਜਾਵੇ ਬਾਕੀ ਉਹ ਵੀ ਸਾਡੇ ਭੈਣ ਭਰਾ ਨੇ ਲੁੱਟ ਨਹੀਂ ਆਉਂਦੀ ਉਹਨਾਂ ਦੀ ਕੀ ਲੋਕਲ ਨੂੰ ਆਧਾਰ ਕਾਰਡ ਚਾਹੀਦਾ ਕਿ ਨਹੀਂ ਲਾਗੂ ਇੱਥੇ ਕਰ ਬਿਲਕੁਲ ਹੋਣਾ ਚਾਹੀਦਾ ਉਹਨਾਂ ਦੇ ਪਾਸ ਬਣਾਉਣ ਨੇ ਨੇ ਪਾਸ ਕਾਨੂੰਨ ਬਣਾਇਆ ਹੋਇਆ ਪਾਸ ਬਣਾ ਕੇ ਦੇਵਾਂਗੇ ਲੇਕਿਨ ਨਹੀਂ ਬਣਾਉਂਦੇ ਬਣਾਉਂਦੇ ਨਹੀਂ ਅਧਿਕਾਰ ਖਾਨ ਵੀ ਪਹਿਲਾਂ ਹੋਣਾ ਚਾਹੀਦਾ ਜਦਾ ਅਧਿਕਾਰ ਖਾਨ ਵੀ ਚਾਹੀਦਾ ਅਗਲੇ ਦਾ ਐਡਰੈਸ ਕਲੀਅਰ ਹੋ ਜਾਂਦਾ ਵੀ ਇਹ ਫਲਾਣੇ ਪਿੰਡ ਦਾ ਵਾ ਇਹ ਇਹ ਟੋਲ ਬਲਾਜੇ ਦੇ ਨਾਲ ਇਹ ਪਿੰਡ ਬੰਦੇ ਨੂੰ ਸਾਰਾ ਪਤਾ ਹੁੰਦਾ ਮੰਗ ਕੀ ਕਰਦੀ ਹਾਂ ਮੰਗ ਸਾਡੀ ਇਹ ਆ ਵੀ ਇਹਦਾ ਜਿਹੜਾ ਵਾਜਬ ਰੇਟ ਕੀਤਾ ਜਾਵੇ ਇਸ ਟੋਲ ਬਲਾਜੇ ਦਾ ਜਿਹੜਾ ਪਹਿਲਾ ਵਾਲਾ 150 ਰੁਪਏ 24 ਘੰਟਿਆਂ ਦੇ ਲਈ ਪਰਚੀ ਇਹਦੀ ਕੀਤੀ ਜਾਵੇ ਅਧਿਕਾਰੀਆਂ ਨਾਲ ਕੋਈ ਗੱਲ ਹੋਈ ਅਧਿਕਾਰੀ ਆ ਰਹੇ ਨੇ ਦੱਸਿਆ ਅਧਿਕਾਰੀ ਆਏ ਸਕੇ ਕਹਿੰਦੇ ਜੀ ਡੀਸੀ ਮੈਡਮ ਜਾਂ ਉਹਨਾਂ ਦਾ ਕੋਈ ਜਿਹੜਾ ਕਿਸੇ ਦੀ ਵੀ ਡਿਊਟੀ ਲਾਉਣਗੇ ਐਸਡੀਐਮ ਸਾਹਿਬ ਏਡੀਸੀ ਉਹ ਆਣਗੇ ਉਹਨਾਂ ਨੂੰ ਮੰਗ ਪੱਤਰ ਅਸੀਂ ਦੇ ਦੇਾਂਗੇ ਇਹ ਧਰਨਾ ਉਦੋਂ ਤੱਕ ਲੱਗਿਆ ਰਹੂਗਾ ਇਹ ਕੋ ਐਵੇਂ ਧਰਨਾ ਨਹੀਂ ਲੱਗਿਆਗਾ ਵੀ ਅਸੀਂ ਇੱਕ ਜਥੇਬੰਦੀ ਇੱਥੇ ਆ ਕੇ ਬਹਿ ਗਈ ਆਸੀਂ ਲੱਗੇ ਜੀ ਤਾਰਨਾ ਲਾਉਣੇ ਇਹ ਸਾਰੀ ਜਿੰਨੀਆਂ ਸਾਡੀਆਂ ਜਿਹੜੀਆਂ ਜਥੇਬੰਦੀਆਂ ਨੇ ਕੇਐਮਐਮ ਜਿੰਨਾ ਹੈਗਾ ਸਾਰਿਆਂ ਦੀ ਸਲਾਹ ਦੇ ਨਾਲ ਲੱਗਿਆ ਸਾਰਿਆਂ ਨੇ ਸਹਿਯੋਗ ਕੀਤਾ ਸਾਰਿਆਂ ਨੇ ਹਾਂ ਵੀ ਭਰੀਆ ਤੁਸੀਂ ਬੈਠੋ ਚਾਹੇ ਅਸੀਂ ਇੱਥੇ ਚਾਰ ਜਣੇ ਬੈਠੇ ਰਹੀਏ ਇਹ ਫੇਰ ਸਾਡੇ ਜਿਹੜੀ ਡੰਗ ਫੇਰਨੀਆਂ ਸਾਰੀਆਂ ਆ ਜਾਣੀਆਂ ਮਿੰਟਾਂ ਦਾ ਅੱਧਾ ਘੰਟਾ ਨਹੀਂ ਲੱਗਣਾ ਸਾਰੇ ਪਹੁੰਚ ਜਾਣੇ ਕਰਨ ਇਹ ਕੀ ਕਰਦੇ ਆ ਉਦੋਂ ਤੱਕ ਨਹੀਂ ਉੱਠਦੇ ਜਦ ਤੱਕ ਇਹ ਜਿਹੜਾ ਇੱਥੇ ਇਹਨੂੰ ਬਾਜਵਰੇਟ ਨਹੀਂ ਕਰਦੇ ਨਹੀਂ ਤਾਂ ਫੇਰ ਬੈਠੇ ਰਹੇ ਕਰ ਲਵੇ ਸਰਕਾਰ ਕੀ ਜਿੰਦਾਬਾਦ ਕਿਸਾਨ ਯੂਨੀਅਨ ਜਿੰਦਾਬਾਦ ਕਿਸਾਨ ਯੂਨੀਅਨ दस लाख के बेनिफिट सिर्फ पांच लाख में जी हाँ जी जी आर क्लब और होटल मैरिटन आपके लिए लेके आए हैं गोल्ड मेंबरशिप ऑफर्स बहुत ही एक्साइटिंग है जिसमें कि पांच लाख की, की मेंबरशिप लेने पर आप सभी को मिलते हैं जैसे की टू हंड्रेड परसेंट के लिए वेज नॉन वेज फंक्शन एट बैंक हॉल थर्टी फाइव डिस्काउंट ऑन फूड बेवरेजेस एंड डिनर्स इसके साथ ही आपको मिलता है फ्री यूजेज ऑफ स्विमिंग पूल फॉर थ्री इस एंड ट्वेंटी फ्री स्पा सर्विसेज इसके साथ ही आपको मिलते हैं स्टे फ्री और जब तक ये कार्ड आप इस्तेमाल नहीं करते हो जी जी आर क्लब आपको देते हैं एक्साइटिंग ऑफर पांच लाख की मेंबरशिप पर ये देते हैं चार हजार रूपए की मंथली रेंटल इनकम साइट से तो बहुत ही एक्साइटिंग ऑफर है ये ऑफर आप होटल मैरिटन में भी यूटिलाइज कर सकते हो जीजीआर क्लब में भी यूटिलाइज कर सकते हो और इसके साथ ही आपको होटल मैरिटन की बुकलेट आपको एक्साइटिंग ऑफर्स के साथ मिलेगी and bahut jaldi ggr club bankar taiyar hone wala hai aur aapke samne aane wala hai give me experience to der na kijiyega jaldi book kijiyega apni member